ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਅੱਜ ਵੱਡਾ ਕਾਫਲਾ ਹੈਗਾ ਜਿਹੜਾ ਉਹ ਬਠਿੰਡਾ ਦੇ ਸ਼ੇਰਗੜ੍ਹ ਪਿੰਡ ਦੇ ਵੱਲ ਵਧ ਰਿਹਾ ਹੈਗਾ। ਲਗਾਤਾਰ ਪੁਲਿਸ ਦੇ ਨਾਲ ਵੱਖ-ਵੱਖ ਜਗ੍ਹਾ ਤੇ ਜਿੱਥੇ ਬੈਰੀਕੇਡ ਲੱਗੇ ਹੋਏ ਨੇ ਟਕਰਾਅ ਵੀ ਹੋਇਆ ਹੈਗਾ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ। ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਪਹਿਲਾਂ ਮਲੇਰਕੋਟਲਾ ਦੇ ਵਿੱਚ ਵੀ ਇਸ ਤਰ੍ਹਾਂ ਜਿਹੜਾ ਤੁਹਾਡੀ ਜਥੇਬੰਦੀ ਦੀ ਅਗਵਾਈ ਦੇ ਵਿੱਚ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਗਿਆ ਸੀ, ਤਾਂ ਅੱਜ ਕਿਸ ਤਰ੍ਹਾਂ ਦਾ ਮਸਲਾ ਹੈਗਾ?
ਦੇਖੋ, ਭਾਰਤਮਾਲਾ ਪ੍ਰੋਜੈਕਟ ਤੇ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਦੋ ਤਿੰਨ ਵਾਰੀ ਗੱਲਬਾਤ ਸਾਡੀ ਹੋ ਗਈ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਕਿਸਾਨਾਂ ਨਾਲ ਧੱਕਾ ਨਹੀਂ ਹੋਊਗਾ, ਕਿਸਾਨਾਂ ਦੀਆਂ ਕੀਮਤਾਂ ਉਹਨਾਂ ਦੀ ਮਰਜ਼ੀ ਮੁਤਾਬਕ ਉਹਨਾਂ ਦੀਆਂ ਕੀਮਤਾਂ ਨਾਲ ਸੈਟਲਮੈਂਟ ਕਰਕੇ ਲਿਆ ਜਾਊ। ਉਹਨਾਂ ਚਿਰ ਜਿੰਨਾ ਚਿਰ ਤੱਕ ਉਹ ਸੈੱਟ ਨਹੀਂ ਹੁੰਦੀਆਂ, ਸਹਿਮਤੀ ਨਹੀਂ ਬਣਦੀ, ਅਸੀਂ ਕੋਈ ਧੱਕਾ ਨਹੀਂ ਕਰਦੇ।
ਹੂੰ
ਪਰ ਉਲਟਾ ਹੋ ਰਿਹਾ, ਕਿਸਾਨਾਂ ਦੀ ਸਹਿਮਤੀ ਨਹੀਂ ਹੋਈ ਤੇ ਧੱਕੇ ਨਾਲ ਕਬਜ਼ੇ ਕਰ ਰਹੇ। ਜਿਵੇਂ ਮਲੇਰਕੋਟਲਾ ਦੇ ਵਿੱਚ ਵੀ ਇਹੀ ਹੋਇਆ ਤੇ ਇੱਥੇ ਵੀ ਇਹੀ ਹੋਇਆ। ਤੇ ਉੱਥੇ ਕੀਮਤਾਂ ਦਾ ਇੰਨਾ ਫਰਕ ਹੈ ਵੀ ਕਿਤੇ ਸੱਤਰ ਅੱਸੀ ਲੱਖ ਦੇ ਰਹੇ ਨੇ, ਕਿਤੇ ਕਰੋੜ ਦੇ ਰਹੇ ਨੇ, ਕਿਤੇ ਕਿਤੇ ਚਾਲੀ ਚਾਲੀ ਲੱਖ ਦੇ ਰਹੇ ਨੇ। ਜਾਣੀ ਇੰਨਾ ਵੱਡਾ ਪਾੜਾ ਹੈ ਵੀ ਕਿਸਾਨਾਂ ਦਾ ਸਿਰਫ ਇਸ ਗੱਲ ਦਾ ਰੌਲਾ ਹੈ, ਜਿਹਦਾ ਕਿਸਾਨ ਇਹ ਕਹਿੰਦੇ ਹੁਣ ਵੀ ਠੀਕ ਅਸੀਂ ਜ਼ਮੀਨਾਂ ਨਹੀਂ ਦਿੰਦੇ, ਦੇ ਕਹਿ ਸਕਦੇ ਆ ਉਹ, ਕਿਉਂਕਿ ਉਹਨਾਂ ਦੀ ਜ਼ਮੀਨ ਹੈ, ਉਹਨਾਂ ਨੇ ਦੇਣੀ ਹੈ ਕਿ ਨਹੀਂ ਦੇਣੀ ਉਹਨਾਂ ਦੀ ਲੋੜ ਹੈ। ਇਹ ਰੌਲਾ ਹੈ ਨਹੀਂ, ਰੌਲਾ ਹੈਗਾ ਕੀਮਤ ਦਾ ਘੱਟ ਜਾਂ ਵੱਧ ਦਾ। ਘੱਟ ਵੱਧ ਕਰਨ ਵਾਸਤੇ ਕੀ ਕੰਪਨੀ ਤੋਂ ਪੈਸੇ ਦਿਵਾਉਣੇ ਜਾਂ ਸਰਕਾਰ ਦਬਾਅ ਸਾਡੇ ਤੇ ਪਾ ਰਹੀ ਹੈ, ਉਲਟਾ ਕੰਪਨੀ ਤੇ ਕੋਈ ਦਬਾਅ ਨਹੀਂ ਪਾ ਰਹੇ। ਧੱਕੇ ਨਾਲ ਜ਼ਮੀਨਾਂ ਅਕਵਾਇਰ ਕਰਕੇ ਕੰਪਨੀ ਨੂੰ ਦੇ ਕੇ ਭਾਰਤਮਾਲਾ ਪ੍ਰੋਜੈਕਟ ਨੇ ਜਿਹੜੇ ਸੜਕਾਂ ਨੇ ਉਹ ਕੱਢੀ ਜਾ ਰਹੇ, ਜਿਹਨੂੰ ਇਹ ਵਿਕਾਸ ਕਹਿੰਦੇ ਨੇ।
ਹੂੰ
ਸਾਡੇ ਘਰਾਂ ਨੂੰ ਉਜਾੜ ਕੇ, ਗਰੀਬ ਕਿਸਾਨਾਂ ਦੇ ਘਰਾਂ ਨੂੰ ਉਜਾੜ ਕੇ ਕਾਰਪੋਰੇਟ ਦੇ ਢਿੱਡ 'ਚ ਪਾਉਣ ਦਾ ਜਿਹੜਾ ਪਾਲਿਸੀ ਹੈ, ਪੁਰਾਣੀ ਪਾਲਿਸੀ, ਉਹ ਸਰਕਾਰ ਲਾਗੂ ਕਰ ਰਹੀ ਹੈ, ਜਿਹਦਾ ਅਸੀਂ ਸਖਤ ਵਿਰੋਧ ਕਰ ਰਹੇ ਹਾਂ।
ਪਰ ਹੁਣ ਜਿਹੜਾ ਜ਼ਮੀਨ ਰੋਕੀ ਗਈ ਹੈ, ਦੱਸਿਆ ਜਾ ਰਿਹਾ ਕਿ ਚਾਰ ਕਿਲੋਮੀਟਰ ਦੇ ਰਕਬੇ ਦੇ ਵਿੱਚ ਜਿਹੜੀ ਜ਼ਮੀਨ ਹੈ ਉਹ ਐਕਵਾਇਰ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ, ਤਾਂ ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਕਿ ਉਹ ਦੁਬਾਰਾ ਜ਼ਮੀਨ ਤੇ ਕਬਜ਼ਾ ਕੀਤਾ ਜਾਵੇਗਾ?
ਅਸੀਂ ਕਿਉਂ ਕੱਢਣ ਦੇਵਾਂਗੇ ਜੀ? ਅਸੀਂ ਜਿੰਨੇ ਜਿੰਨਾ ਚਿਰ ਤੱਕ ਸਾਡੀ ਸਹਿਮਤੀ ਨਹੀਂ ਬਣਦੀ ਕਿਸਾਨਾਂ ਤੇ, ਅਸੀਂ ਜ਼ਮੀਨਾਂ ਨਹੀਂ ਰੁਕਣ ਦੇਵਾਂਗੇ।
ਹੂੰ
ਧੱਕੇ ਨਾਲ ਫਰਜ਼ ਕਰ ਲਓ ਅੱਜ ਰੁਕ ਗਈਆਂ, ਫਿਰ ਤਾਂ ਪਿੰਡਾਂ ਦੇ ਪਿੰਡ ਖਾਲੀ ਕਰ ਦੇਣਗੇ ਇਹ, ਫਿਰ ਤਾਂ ਸਾਰਾ ਪੰਜਾਬ ਖਾਲੀ ਕਰ ਦੇਣਗੇ।
ਹੂੰ ਹੂੰ
ਇਹਨਾਂ ਕੋਲ ਪੈਸਿਆਂ ਦੀ ਕਿਹੜਾ ਕੋਈ ਘਾਟ ਹੈ ਜੀ?
ਹੂੰ
ਇਹਨਾਂ ਕੋਲ ਵੱਡੀਆਂ ਵੱਡੀਆਂ ਕੰਪਨੀਆਂ ਨੇ, ਫਿਰ ਤਾਂ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਨੇ, ਸਾਡਾ ਰੋਟੀ ਦਾ ਸਵਾਲ ਹੈ ਇਹ।
ਹੂੰ
ਇਹ ਲੀਹ ਪੈਂਦੀ ਹੈ, ਜਿਨ੍ਹਾਂ ਦੀ ਮਰਜ਼ੀ ਚੱਲ ਗਈ ਫਿਰ ਤਾਂ ਇਹ ਹਰੇਕ ਜਗ੍ਹਾ ਤੇ ਧੱਕਾ ਹੋਇਆ ਕਰੂਗਾ, ਇਹ ਤਾਂ ਪੁੱਗੂਗਾ ਇਹਨਾਂ ਦੇ।
ਹੂੰ ਹੂੰ
ਫਿਰ ਐਂ ਸਾਡੀ ਜ਼ਿੰਦਗੀ ਜਿਉਣ ਦਾ ਤਾਂ ਕੋਈ ਫਾਇਦਾ ਨਹੀਂ। ਇਹਦੀ ਖਾਤਰ ਜ਼ਿੰਦਗੀਆਂ ਲੱਗ ਜਾਣ, ਪਚੱਕ ਸਿਰ ਲੱਗ ਜਾਣਾ, ਅਸੀਂ ਲਾਵਾਂਗੇ।
ਹੂੰ
ਕਿਸੇ ਤਰ੍ਹਾਂ ਦਾ ਵੀ ਸਰਕਾਰ ਦੀ ਧੱਕਾਸ਼ਾਹੀ ਨਹੀਂ ਪੁੱਗਣ ਦੇਵਾਂਗੇ।
ਫਿਰ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਮੁੱਖ ਮੰਤਰੀ ਪੰਜਾਬ ਨੂੰ ਕਹਿੰਦੇ ਨੇ ਕਿ ਸਾਨੂੰ ਜ਼ਮੀਨਾਂ ਐਕਵਾਇਰ ਕਰਕੇ ਦਿਓ, ਸਾਡੇ ਜਿਹੜੇ ਪ੍ਰੋਜੈਕਟ ਨੇ ਉਹ ਅਧੂਰੇ ਪਏ ਨੇ, ਨਹੀਂ ਅਸੀਂ ਉਹ ਪ੍ਰੋਜੈਕਟ ਬੰਦ ਕਰ ਦਿਆਂਗੇ?
ਦੇਖੋ, ਕੇਂਦਰੀ ਮੰਤਰੀ ਕੀ ਕਹਿੰਦਾ, ਕਾਰਪੋਰੇਟ ਕੀ ਕਹਿੰਦੇ ਨੇ, ਪੰਜਾਬ ਸਰਕਾਰ ਕੀ ਕਹਿੰਦੇ, ਸਾਨੂੰ ਇਸ ਗੱਲ ਦਾ ਨਹੀਂ ਪਤਾ।
ਹੂੰ
ਸਾਨੂੰ ਤਾਂ ਇਹ ਹੈ ਵੀ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਧੱਕੇ ਨਾਲ ਕੋਈ ਵੀ ਸਰਕਾਰ ਜੇ ਜ਼ਮੀਨਾਂ ਦੱਬਣ ਆਊਗੀ, ਅਸੀਂ ਉਹਦਾ ਵਿਰੋਧ ਕਰਾਂਗੇ।
ਹੁਣ ਜਿਹੜਾ ਮੁਆਵਜ਼ੇ ਦਾ ਫਰਕ ਹੈ, ਤੁਹਾਨੂੰ ਕੀ ਲੱਗਦਾ ਕਿ ਜ਼ਮੀਨ ਦੀ ਜਦੋਂ ਕਿਉਂਕਿ ਜ਼ਮੀਨ ਜਦੋਂ ਐਕਵਾਇਰ ਹੁੰਦੀ ਹੈ ਤਾਂ ਰੋਡ ਲਈ ਐਕਵਾਇਰ ਹੁੰਦੀ ਹੈ, ਤਾਂ ਉਸ ਦਾ ਫਿਰ ਮੁਆਵਜ਼ੇ ਦਾ ਫਰਕ ਕਿੱਥੇ ਰਹਿ ਜਾਂਦਾ ਹੈਗਾ?
ਦੇਖੋ ਮਹਾਰਾਜ, ਜਿੱਥੇ ਤੁਸੀਂ ਜਿਹੜੀ ਗੱਲ ਦੇ ਤੁਸੀਂ ਮਾਲਕ ਹੋ, ਉਹਦਾ ਹੱਕ ਤਾਂ ਅਧਿਕਾਰ ਤੁਹਾਡੇ ਕੋਲ ਹੀ ਹੋਣਾ ਚਾਹੀਦਾ ਨਾ।
ਹੂੰ ਹੂੰ
ਜੇ ਤੁਹਾਡਾ ਮਕਾਨ ਹੈ, ਤੁਸੀਂ ਨਹੀਂ ਦੇਣਾ ਚਾਹੁੰਦੇ, ਮੈਂ ਕਹਿੰਦਾ ਮੈਂ ਲੈਣਾ ਮਕਾਨ, ਫਿਰ ਕੀਮਤ ਤਾਂ ਤੁਹਾਡੀ ਹੋਊ ਘੱਟੋ ਘੱਟ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਸਾਨੂੰ ਕੋਈ ਅਧਿਕਾਰ ਨਹੀਂ ਤੁਹਾਡੇ ਮਕਾਨ ਦੇ ਵਿੱਚ ਬਿਨਾਂ ਤੁਹਾਨੂੰ ਪੁੱਛੇ ਵੜਨ ਦਾ।
ਹੂੰ
ਜੇ ਸਾਡੀ ਸਹਿਮਤੀ ਨਹੀਂ ਹੁੰਦੀ, ਧੱਕੇ ਨਾਲ ਦੱਬਣ ਦਾ ਸਾਡੇ ਕੋਲ ਕੋਈ ਅਧਿਕਾਰ ਨਹੀਂ। ਇਹ ਕੋਈ ਜਮਹੂਰੀਅਤ ਨਹੀਂ ਹੈ।
ਹੂੰ ਹੂੰ
ਜੇ ਤੁਸੀਂ ਦੇਣਾ ਨਹੀਂ ਚਾਹੁੰਦੇ ਤਾਂ ਅਸੀਂ ਕਿਉਂ ਕਿਵੇਂ ਧੱਕੇ ਨਾਲ ਕਿਉਂ ਲਈਏ?
ਹੂੰ
ਜੇ ਫਿਰ ਵੀ ਕੋਈ ਗੱਲ ਬਣਦੀ ਹੈ ਤਾਂ ਤਾਂ ਘੱਟੋ ਘੱਟ ਮੂਲ ਦੀ ਸਹਿਮਤੀ ਤਾਂ ਬਣੇ ਨਾ, ਫਿਰ ਕੀਮਤ ਉਹਦੀ, ਪੈਸੇ ਕੰਪਨੀ ਦੇ।
ਹੂੰ ਹੂੰ
ਹੁਣ ਜ਼ਮੀਨ ਕੰਪਨੀ ਨੂੰ ਚਾਹੀਦੀ ਹੈ, ਹੈ ਜ਼ਮੀਨ ਕਿਸਾਨਾਂ ਦੀ, ਫਿਰ ਪੈਸੇ ਕੰਪਨੀ ਦੇ, ਕੀਮਤ ਕਿਸਾਨਾਂ ਦੀ, ਇਹ ਹੋਣੀ ਚਾਹੀਦੀ ਹੈ, ਨਾ ਕਿ ਜਿਵੇਂ ਮਰਜ਼ੀ ਧੱਕੇ ਨਾਲ ਦੱਬ ਲਓ, ਜਿੰਨੀ ਮਰਜ਼ੀ ਕੀਮਤ ਦੇ ਦਿਓ, ਇਹ ਠੀਕ ਨਹੀਂ।
ਹੂੰ ਜਿੱਥੇ ਕਿਸਾਨਾਂ ਨੇ ਦਿੱਤੀ ਹੈ ਕਿ ਉੱਥੇ ਨਾਲੋਂ ਜਿੱਥੇ ਹੁਣ ਨਹੀਂ ਦਿੱਤੀ ਜਾ ਰਹੀ ਉੱਥੇ ਨਾਲੋਂ ਮੁਆਵਜ਼ੇ ਦਾ ਫਰਕ ਹੈ।
ਘੱਟੋ ਘੱਟ ਤੀਹ ਲੱਖ ਦਾ, ਘੱਟੋ ਘੱਟ ਤੀਹ ਲੱਖ ਦਾ ਫਰਕ ਹੈ।
ਹੂੰ ਤਾਂ ਹੁਣ ਤੁਹਾਨੂੰ ਲੱਗਦਾ ਕਿ ਜਿਹੜਾ ਸਹੀ ਮੁਆਵਜ਼ਾ ਕਿਸਾਨ ਨੂੰ ਉਹ ਮਿਲਣਾ ਚਾਹਵੇ, ਜ਼ਮੀਨ ਦਾ ਕੋਈ ਮਸਲਾ ਨਹੀਂ ਉਸ ਤਰ੍ਹਾਂ ਦਾ।
ਪਹਿਲਾਂ ਹੋਇਆ ਜੀ ਸੈਟਲਮੈਂਟ, ਪਹਿਲਾਂ ਜਿਹੜੇ ਪਿੰਡਾਂ ਦੀ ਅੜਤਾਲੀ ਲੱਖ ਕੀਮਤ ਸੀ, ਉਹਨਾਂ ਦੀ ਬਹੱਤਰ ਲੱਖ ਰੁਪਇਆ ਸਰਕਾਰ ਨੇ, ਕੰਪਨੀ ਨੇ ਸਹਿਮਤੀ ਦਿੱਤੀ ਹੈ, ਉਹਨਾਂ ਨੂੰ ਬਹੱਤਰ ਲੱਖ ਦਿੱਤਾ, ਉਹਨਾਂ ਨੇ ਜ਼ਮੀਨਾਂ ਛੱਡਤੀਆਂ ਤੇ ਉਹ ਆਪਦਾ ਕੰਮ ਚਲਾ ਲਿਆ।
ਹੂੰ ਕਿਹੜੇ ਕਿਹੜੇ ਪਿੰਡ ਨੇਗੇ ਹੁਣ ਜਿਹਨੇ ਜਾ ਰਹੇ ਹੋਗੇ?
ਦੇਖੋ ਉਧਰ ਦੇ ਪਿੰਡ ਨੇ ਜਿਹੜੇ ਪਹਿਲੇ, ਹੁਣ ਮੈਨੂੰ ਉਹਦਾ ਪਥਰਿਆਲਾ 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 ਪਿੰਡ ਹੈ, ਪਥਰਿਆਲੇ ਪਿੰਡ ਦੇ ਵਿੱਚ ਸਮਝੌਤਾ ਹੋਇਆ।
ਹੂੰ ਅੱਜ ਅੱਜ ਕਿੱਥੇ ਕਿੱਥੇ ਜਾ ਰਹੇ ਹੋ ਤੁਸੀਂ? ਹੂੰ ਅੱਜ ਕਿੱਥੇ ਕਿੱਥੇ ਜਾ ਰਹੇ ਹੋ?
ਅੱਜ ਅਸੀਂ ਉੱਥੇ ਜਿੱਥੇ ਦਾ ਮਸਲਾ ਹੈ, ਜਿੱਥੇ ਕੱਲ੍ਹ ਤੱਕ ਇਹਨਾਂ ਜ਼ਮੀਨਾਂ ਰੋਕੀਆਂ ਨੇ, ਉੱਥੇ ਜਾ ਰਹੇ ਹਾਂ।
ਹੂੰ ਹੂੰ ਤਾਂ ਲੱਗਦਾ ਵੀ ਹਰ ਹੀਲੇ ਉੱਥੇ ਪਹੁੰਚੋਗੇ, ਕਿਉਂਕਿ ਪ੍ਰਸ਼ਾਸਨ ਬਹੁਤ ਵੱਡੀ ਗਿਣਤੀ ਦੇ ਵਿੱਚ ਬੈਰੀਕੇਡ ਲਾ ਕੇ ਰੋਡ ਰੋਕ ਕੇ ਬੈਠਾ।
ਦੇਖੋ ਪ੍ਰਸ਼ਾਸਨ ਨੇ ਲੱਗਣਾ ਹੁੰਦਾ, ਪ੍ਰਸ਼ਾਸਨ ਨੇ ਬੈਰੀਕੇਡ ਵੀ ਲਾਉਣੇ ਹੁੰਦੇ ਨੇ, ਪ੍ਰਸ਼ਾਸਨ ਬੈਰੀਕੇਡਾਂ ਨਾਲ ਕਿਵੇਂ ਨਜਿੱਠਣਾ ਉਹ ਅਸੀਂ ਦੇਖ।
ਸੋ ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਜੋ ਕਿ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਆਪਣੀ ਜਥੇਬੰਦੀ ਦੇ ਨਾਲ ਉਸ ਜਗ੍ਹਾ ਦੇ ਵੱਲ ਵਧਣਗੇ ਜਿੱਥੇ ਕਿ ਜ਼ਮੀਨ ਅਕਵਾਇਰ ਕੀਤੀ ਗਈ। ਉਹਨਾਂ ਦਾ ਕਹਿਣਾ ਕਿ ਹਰ ਹੀਲੇ ਉਹ ਜ਼ਮੀਨ ਹੈ ਜਿਹੜੀ ਪ੍ਰਸ਼ਾਸਨ ਤੋਂ ਛੁਡਾਈ ਜਾਵੇਗੀ ਅਤੇ ਜੇਕਰ ਸਹੀ ਮੁਆਵਜ਼ਾ ਕੰਪਨੀਆਂ ਉਹਨਾਂ ਕਿਸਾਨਾਂ ਨੂੰ ਦਿੰਦੀਆਂ ਨੇ ਤਾਂ ਹੀ ਜ਼ਮੀਨ ਹੈ ਜਿਹੜੀ ਉਹ ਅਕਵਾਇਰ ਕਰਵਾਈ ਜਾਵੇਗੀ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।